ਮਹਿਰ ਮੇ ਤਲਕਾਨ ਸੀ ਢਿੰਗੀ ਟੇਢੀ ਚਾਲ ਚੱਲ ਕੇ ਆਪਣੇ ਤੇ ਹੀ ਹਸਾਉਣ ਵਾਲਾ ਆਪਣੀਆਂ ਗੱਲਾਂ ਆਪ ਹੀ ਬਣਾਉਣ ਵਾਲਾ ਪਾਟਿਆ ਜਿਹਾ ਚਾਦਰਾ ਪਾਟਿਆ ਜਿਹਾ ਚਾਦਰਾ ਕੁਰਤਾ ਤੇ ਸਾਫਾ ਸਿਰ ਤੇ ਸਜਾਉਣ ਵਾਲਾ ਆਪਣੀ ਕਲਾ ਨਾਲ ਆਪਣੀ ਕਲਾ ਨਾਲ ਲੋਕਾਂ ਦੇ ਦਿਲਾਂ ਤੇ ਸ਼ਾਉਣ ਵਾਲਾ ਖਾਸ ਰਸ ਕਲਾਕਾਰ ਹੁੰਦੇ ਹੋਏ ਵੀ ਫਿਲਮ ਦਾ ਹੀਰੋ ਕਹਾਉਣ ਵਾਲਾ ਅਸਲ ਜ਼ਿੰਦਗੀ ਵਿੱਚ ਅਸਲ ਜ਼ਿੰਦਗੀ ਵਿੱਚ ਅਧਿਆਪਕ ਵਕੀਲ ਦਾ ਆਧਾ ਪਾਉਣ ਵਾਲਾ ਡਾਇਲੋਗ ਫਿਲਮਾਂ ਦੇ ਡਾਇਲੋਗ ਫਿਲਮਾਂ ਦੇ ਨਾ ਕਿਸੇ ਤੋਂ ਲਿਖਾਉਣ ਵਾਲਾ ਆਪਣੇ ਚਾਣ ਵਾਲਿਆਂ ਨੂੰ ਆਪਣੇ ਚਾਣ ਵਾਲਿਆਂ ਨੂੰ ਉਨਾਂ ਤੋਂ ਵੀ ਵੱਧ ਚਾਉਣ ਵਾਲਾ ਰੋਂਦੇ ਹੋਏ ਚਿਹਰਿਆਂ ਤੇ ਰੋਂਦੇ ਹੋਏ ਚਿਹਰਿਆਂ ਤੇ ਬਿਹਾਸਾ ਲਿਆਉਣ ਵਾਲਾ ਆਪਣੀ ਜ਼ਿੰਦਗੀ ਵਿੱਚ ਆਪਣੀ ਜ਼ਿੰਦਗੀ ਵਿੱਚ ਆਪਣੀ ਮਿਹਨਤ ਸਦਕਾ ਉੱਚਾ ਮੁਕਾਮ ਪਾਉਣ ਵਾਲਾ ਅੰਤ ਸਮੇਂ ਅੰਤ ਸਮੇਂ ਸਭ ਕੁਝ ਤਿਆਗ ਕੇ ਆਪਣਾ ਜੀਵਨ ਲੋਕਾਂ ਦੀ ਸੇਵਾ ਵਿੱਚ ਲਾਉਣ ਵਾਲਾ ਲੋਕਾਂ ਦੇ ਦਿਲਾਂ ਵਿੱਚ ਅੱਜ ਵੀ ਵਸਦਾ ਹੈ ਲੋਕਾਂ ਦੇ ਦਿਲਾਂ ਵਿੱਚ ਅੱਜ ਵੀ ਵਸਦਾ ਹੈ ਹਾਸਿਆਂ ਦੇ ਬਾਦਸ਼ਾਹ ਦੇ ਸੀਨ ਦੇਖ ਕੇ ਅੱਜ ਵੀ ਹਰ ਕੋਈ ਹੱਸਦਾ ਹੈ ਅੱਜ ਵੀ ਹਰ ਕੋਈ ਹੱਸਦਾ ਹੈ